ਤੁਹਾਨੂੰ ਯਾਦ ਹੋਣਾ ਕੁਝ ਦਿਨ ਪਹਿਲਾਂ ਮੁਕਤਸਰ ਦੇ ਬਿਲਕੁਲ ਨੇੜੇ ਇੱਕ ਘਟਨਾ ਵਾਪਰੀ ਸੀ, ਜਿੱਥੇ ਪੁੱਤ ਨੇ ਰੌਲਾ ਪਾਇਆ ਕਿ ਮੈਂ ਆਪਣੇ ਪਿਓ ਨੂੰ ਦਵਾਈ ਦਵਾਉਣ ਚੱਲਿਆ ਸੀਗਾ, ਰਾਹ ਦੇ ਵਿੱਚ ਲੁਟੇਰੇ ਪੈ ਗਏ, ਮੇਰੇ ਪਿਓ ਨੂੰ ਮਾਰ ਗਏ ਤੇ ਕਾਰ ਦੀ ਚਾਬੀ ਵਗੈਰਾ ਲੈ ਗਏ। ਜਦੋਂ ਪੁਲਿਸ ਨੇ ਘੋਖ ਪੜਤਾਲ ਕੀਤੀ, ਸਾਰੀਆਂ ਚੀਜ਼ਾਂ ਜਦੋਂ ਵੇਖੀਆਂ ਤਾਂ ਮਾਮਲਾ ਉਲਟਾ ਨਿਕਲਿਆ। ਉਲਟਾ ਇਹ ਨਿਕਲਿਆ ਸੀਗਾ ਕਿਉਂਕਿ ਉਸ ਮੁੰਡੇ ਨੇ 20-25 ਲੱਖ ਰੁਪਈਆ ਸੀ ਉਹਦੇ ਕੋਲ, ਉਹ ਸਾਰਾ ਪੈਸਾ ਆਨਲਾਈਨ ਗੇਮਿੰਗ ਦੇ ਵਿੱਚ ਉਡਾ ਦਿੱਤਾ ਸੀਗਾ, ਜਦ ਕਿ ਬਾਪ ਗਾਂਹ ਜ਼ਮੀਨ ਦੀ ਗੱਲ ਕਰੀ ਬੈਠਾ ਸੀਗਾ ਕਿ ਚਲੋ ਇਹਦੇ ਦੋ ਟੱਪੇ ਬਣ ਜਾਣਗੇ, ਦੋ ਸਿਆੜ ਹੋਰ ਬਣ ਜਾਣਗੇ। ਪਰ ਪੁੱਤ ਨੇ ਆਪਣੀ ਇਸ ਬੇਵਕੂਫੀ ਨੂੰ ਜਾਂ ਕਹਿ ਲਓ ਕਿ ਆਪਣੀ ਇਸ ਘਾਟੇਵੰਦੀ ਕਰਤੂਤ ਨੂੰ ਲੁਕਾਉਣ ਵਾਸਤੇ ਪਿਓ ਹੀ ਮਾਰ ਦਿੱਤਾ। ਥੋੜ੍ਹਾ ਹੋਰ ਪਿੱਛੇ ਲੈ ਜਾਣਾ, ਇਸ ਘਟਨਾ ਤੋਂ ਕਹਿ ਲਓ ਕਿ ਚੰਦ ਮਹੀਨੇ ਪਹਿਲਾਂ ਫਿਰੋਜ਼ਪੁਰ ਦੇ ਵਿੱਚ ਵੀ ਇੱਕ ਮਾਮਲਾ ਐਸਾ ਵਾਪਰਿਆ ਸੀਗਾ, ਤਲਵੰਡੀ ਭਾਈ ਕਸਬੇ ਦੇ ਵਿੱਚ। ਦਰਅਸਲ ਕੀ ਹੈ ਕਿ ਇੱਕ ਹੀ ਪਰਿਵਾਰ ਦੇ ਚਾਰ ਮੈਂਬਰਾਂ ਜਿਹੜੇ ਸੀਗੇ ਉਹ ਸਲਫਾਸ ਖਾ ਕੇ ਮਰੇ ਸੀ। ਉਹਦੇ ਵਿੱਚ ਵੀ ਇਹ ਨਿਕਲਿਆ ਸੀਗਾ ਕਿ ਇਸ ਅੰਤ ਦਾ ਕਿਤੇ ਨਾ ਕਿਤੇ ਵੱਡਾ ਕਾਰਨ ਇਹੀ ਹੈ ਕਿ ਟੀਵੀ ਐਡ ਦੇ ਚੱਕਰ ਦੇ ਵਿੱਚ ਅਮਨ ਗੁਲਾਟੀ ਜਿਹੜੇ ਪਰਿਵਾਰਕ ਮੁਖੀ ਸਨ, ਉਹਨਾਂ ਨੇ ਆਨਲਾਈਨ ਗੇਮ ਦੇ ਵਿੱਚ ਬਹੁਤ ਵੱਡਾ ਘਾਟਾ ਖਾ ਲਿਆ ਤੇ ਸਿੱਟਾ ਇਹ ਨਿਕਲਿਆ ਕਿ ਸਾਰਾ ਟੱਬਰ ਖਤਮ ਹੋ ਗਿਆ। ਆ ਹੁਣ ਇੱਕ ਵਿਅੰਗਮਈ ਖਬਰ ਚੱਲਦੀ ਪਈ ਆ। ਯੂਪੀ ਦਾ ਇੱਕ ਸਿਪਾਹੀ ਆ, ਉਨਾਵ 'ਚ ਸ਼ਾਇਦ ਤੈਨਾਤ ਆ। ਉਹ ਕਹਿੰਦਾ ਕਿ ਮੈਂ ਤੇ ਮਰ ਜਾਣਾ ਜੀ। ਪੁੱਛਿਆ ਕਾਹਤੋਂ ਮਰ ਜਾਣਾ ਈ ਡੁੱਬੜਿਆ, ਕੀ ਹੋਇਆ? ਆਖੇ ਮੈਂ 15 ਲੱਖ ਰੁਪਈਆ ਆਨਲਾਈਨ ਗੇਮਿੰਗ 'ਚ ਹਾਰ ਗਿਆ ਬਈ, ਮੈਨੂੰ ਤੇ ਸਿਪਾਹੀਆਂ ਨੂੰ ਕਹੋ ਕਿ 5-500 ਰੁਪਈਆ ਦੇਣ। ਆਪਦੇ ਅਫਸਰਾਂ ਨੂੰ ਕਹਿ ਰਿਹਾ ਕਿ ਨਹੀਂ ਤੇ ਮੈਂ ਖੁਦਕੁਸ਼ੀ ਕਰ ਲੈਣੀ ਹੈ। ਲਓ ਦੱਸੋ, ਇਸ ਮੁਲਕ 'ਚ ਸਭ ਚੱਲ ਕੀ ਰਿਹਾ ਹੈ? ਇਹ ਪੰਜਾਬ ਦੀਆਂ ਦੋ ਘਟਨਾਵਾਂ ਦਾ ਮੈਂ ਜ਼ਿਕਰ ਕੀਤਾ ਵਿਸ਼ੇਸ਼ ਤੌਰ ਤੇ। ਗੱਲ ਤੁਹਾਡੇ ਵਾਸਤੇ ਵੀ ਆ, ਗੱਲ ਮੇਰੇ ਵਾਸਤੇ ਵੀ ਆ, ਸਭਨਾਂ ਵਾਸਤੇ ਆ। ਦੇਖੋ, ਥੋੜ੍ਹਾ ਜਿਹਾ ਆਪਾਂ ਅੰਕੜੇਬਾਜ਼ੀ 'ਚ ਪੈ ਜਾਈਏ। ਇੱਕ ਆਇਆ ਕਰੋਨਾ, ਕਰੋਨਾ ਤੋਂ ਪਹਿਲਾਂ ਆਇਆ ਡਿਜੀਟਲ ਇੰਡੀਆ, ਸਭ ਕੁਝ ਬਦਲ ਗਿਆ। ਇਸ ਬਦਲੇ ਹਾਲਾਤ ਦੇ ਵਿੱਚ ਅੱਜ ਅੰਕੜੇ ਕੀ ਕਹਿੰਦੇ ਆ ਸਾਹਿਬ? 110 ਕਰੋੜ ਤੋਂ ਵੀ ਵੱਧ ਮੋਬਾਈਲ ਯੂਜ਼ਰ ਨੇ ਇੰਡੀਆ 'ਚ। ਕਿੰਨੇ? 110 ਕਰੋੜ ਤੋਂ ਵੀ ਵੱਧ। ਉਹਦੇ ਚੋਂ 70 ਕਰੋੜ ਸਮਾਰਟਫੋਨ ਇਸਤੇਮਾਲ ਕਰਦੇ ਨੇ ਸਭ। ਉਹਦੇ 'ਚ ਇੱਕ ਅੰਕੜਾ ਹੈਰਾਨ ਕਰਨ ਵਾਲਾ ਹੈ ਕਿ 44 ਕਰੋੜ ਤੋਂ ਵੀ ਵੱਧ ਲੋਕ ਆਨਲਾਈਨ ਗੇਮਿੰਗ ਦੇ ਵਿੱਚ ਜਾਂਦੇ, ਯਾਨੀ ਆਨਲਾਈਨ ਗੇਮਰਸ ਨੇ। ਹੁਣ ਆਨਲਾਈਨ ਗੇਮਿੰਗਸ ਦੇ ਵਿੱਚ ਇੱਕ ਬਹੁਤ ਵੱਡਾ ਬਾਜ਼ਾਰ ਖੁੱਲ੍ਹ ਗਿਆ ਸਾਹਿਬ। ਇੰਡੀਆ ਦਾ ਬਾਜ਼ਾਰ ਤੇ ਇੰਨਾ ਵੱਡਾ ਬਣਨ ਜਾ ਰਿਹਾ ਸਾਹਿਬ ਕਿ ਇੱਕ ਰਿਪੋਰਟ ਕਹਿੰਦੀ ਹੈ ਕਿ 2028 ਤੱਕ ਇਹ 6 ਬਿਲੀਅਨ ਤੱਕ ਪਹੁੰਚ ਜਾਏਗਾ। 6 ਬਿਲੀਅਨ ਤੱਕ, 6 ਬਿਲੀਅਨ ਡਾਲਰ। ਸੋਚ ਕੇ ਦੇਖੋ ਸਾਹਿਬ, 2 ਬਿਲੀਅਨ ਤੱਕ ਤੇ ਪਹੁੰਚਿਆ ਖਲੋਤਾ ਹੈ ਸਾਹਿਬ।
ਇਹ ਸਭ ਕੁਝ ਕਿਉਂ ਆ, ਕਾਹਤੋਂ ਆ? ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਾਡੇ ਨਾ ਬੜੇ ਆਰਥਿਕ ਬੁੱਧੀਜੀਵੀ ਵੀ ਬੜੀ ਟਿਕਾ ਕੇ ਗੱਲ ਕਰਦੇ, ਕਹਿੰਦੇ ਜੀ ਕਿ ਇਨਵੈਸਟਮੈਂਟ ਆ ਰਿਹਾ, ਜੌਬਾਂ ਮਿਲ ਰਹੀਆਂ ਨੇ। ਅਰੇ ਸਾਹਿਬ, ਤੇ ਇਹਨਾਂ ਨੂੰ ਖੇਡ ਕੌਣ ਰਿਹਾ? ਵਿਹਲੇ ਲੋਕ ਵਿਅਰਥ ਸਮਾਂ ਗਵਾ ਰਹੇ ਨੇ ਸਾਹਿਬ। ਇੱਕ ਪਾਸੇ ਬੇਰੁਜ਼ਗਾਰੀ ਆ, ਇੱਕ ਪਾਸੇ ਮਾਰਾਮਾਰੀ ਆ ਕਿ ਪੈਸਾ ਆ ਜਾਏ। ਉਹ ਡ੍ਰੀਮ 11 ਬਣਾ ਲਓ ਜੀ, ਆਹ ਬਣਾ ਲਓ, ਰੰਮੀ ਖੇਡ ਲਓ, ਪੋਕਰ ਖੇਡ ਲਓ, ਇਹ ਖੇਡ ਲਓ, ਉਹ ਖੇਡ ਲਓ, ਇੱਧਰ ਲੱਗੇ ਹੋਏ ਆ। ਸ਼ਾਰਟਕਟ ਮਾਰਨ ਦੇ ਵਿੱਚ ਤੇ ਅਸੀਂ ਤੁਹਾਨੂੰ ਪਤਾ ਹੀ ਹੈ ਨਾ, ਬੜੇ ਕਾਹਲੇ ਰਹਿੰਦੇ, ਉਤਾਵਲੇ ਰਹਿੰਦੇ ਆ। ਸੋ ਇਹਦਾ ਸਿੱਟਾ ਨਿਕਲ ਰਿਹਾ ਹੈ ਸਾਹਿਬ। ਇਹ ਕੋਈ ਇੱਕ ਕਹਾਣੀ ਨਹੀਂ, ਕੋਈ ਦੋ ਚਾਰ ਕਹਾਣੀਆਂ ਨਹੀਂ, ਕਹਾਣੀਆਂ ਦੀ ਕਹਿ ਲਓ ਕਿ ਇੱਕ ਲੜੀਵਾਰ ਅਮੁੱਕ ਕਹਾਣੀ ਹੈ, ਜਿਹਦੇ ਵਿੱਚ ਬਰਬਾਦੀ ਤੋਂ ਵੱਧ ਕੇ ਬਰਬਾਦੀ ਜਿਹੜੀ ਹੈ ਨਾ, ਉਹ ਸਾਨੂੰ ਸੰਗੀਨ ਮਿਲੇਗੀ, ਖਤਰਨਾਕ ਮਿਲੇਗੀ। ਖੈਰ, ਹੁਣ ਜੇ ਆਪਾਂ ਗੱਲ ਕਰੀਏ ਕਿ ਇਹ ਸਭ ਕੁਝ ਹੋ ਰਿਹਾ ਹੈ, ਤਾਂ ਕੀ ਇਹਨੂੰ ਬੈਨ ਕੀਤਾ ਜਾਣਾ ਚਾਹੀਦਾ ਕਿ ਜਾਂ ਇਹਨੂੰ ਚੱਲਦੇ ਰਹਿਣਾ ਚਾਹੀਦਾ ਹੈ? ਇਸ ਸਾਰੇ ਧੱਕ ਮਧੱਕੇ ਨੂੰ ਇਸੇ ਤਰ੍ਹਾਂ ਹੀ ਤੁਰਦੇ ਰਹਿਣਾ ਚਾਹੀਦਾ ਹੈ? ਸਭ ਮੈਂ ਤੁਹਾਨੂੰ ਇੱਕ ਜ਼ਿਕਰੇ ਖਾਸ ਘਟਨਾ ਦੱਸਦਾ। ਤਾਮਿਲਨਾਡੂ ਨੇ ਇਹੋ ਜਿਹਾ ਯਤਨ ਕੀਤਾ ਸੀਗਾ ਸਾਹਿਬ, ਤਾਮਿਲਨਾਡੂ ਨੇ ਯਤਨ ਕੀਤਾ ਸੀਗਾ। ਪਹਿਲਾਂ ਤੇ AIADMK ਨੇ 2021 ਚ ਬੈਨ ਕੀਤਾ, ਫਿਰ ਉਸ ਤੋਂ ਬਾਅਦ ਆ ਪਿਛਲੇ ਸਾਲ ਵੀ ਇਹਨਾਂ ਨੇ ਇੱਕ ਆਰਡੀਨੈਂਸ ਲਿਆਂਦਾ ਸੀਗਾ, ਪਰ ਇਹ ਫੇਲ ਹੋ ਜਾਂਦੇ ਨੇ ਸਾਹਿਬ। ਕਿਉਂ? ਇਸ ਤੋਂ ਪਹਿਲਾਂ ਕਰਨਾਟਕ, ਕੇਰਲ, ਇਹਨਾਂ ਨੇ ਵੀ ਯਤਨ ਕੀਤੇ, ਇਹ ਫੇਲ ਹੋ ਜਾਂਦੇ ਆ, ਕਿਉਂਕਿ ਬਹੁਤ ਜ਼ਬਰਦਸਤ ਲੌਬੀ ਬਣ ਚੁੱਕੀ ਹੈ ਸਾਹਿਬ। ਆ ਜਿਹੜੀ ਕਹਿ ਲਓ ਕਿ ਆਨਲਾਈਨ ਸ਼ਰਤਬਾਜ਼ੀ ਹੁੰਦੀ ਹੈ, ਜੂਏਬਾਜ਼ੀ ਹੁੰਦੀ ਹੈ, ਇਹਨਾਂ ਦਾ ਰੈਵਨਿਊ ਇੰਨਾ ਹੈ ਸਾਹਿਬ, ਤਗੜੀਆਂ ਤਗੜੀਆਂ ਇਹਨਾਂ ਦੇ ਕੋਲ ਵਕਾਲਤ ਦੀਆਂ ਫਰਮਾਂ। ਇਹ ਗਏ ਕੋਰਟ ਦੇ ਵਿੱਚੋਂ, ਇਹ ਸਾਰੇ ਫੈਸਲੇ ਜਿਹੜੇ ਸੀਗੇ ਪੁੱਠੇ ਕਰਵਾਏ ਇਹਨਾਂ ਨੇ। ਹੁਣ ਇਹਨਾਂ ਦਾ ਅੰਕੜਾ ਇਹ ਹੈ, ਤੁਹਾਨੂੰ ਯਾਦ ਹੋਣਾ ਹੈ, ਅਕਤੂਬਰ 23 ਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਇਹਦੇ ਤੇ GST ਲਾ ਰਹੇ ਹਾਂ 28%। ਸਰਕਾਰ ਨੇ ਵੀ ਰਸਤਾ ਕੱਢ ਲਿਆ ਕਿ ਜੋ ਜਿੱਥੇ ਵੀ ਜਾਂਦਾ ਜਾਵੇ, ਖਸਮਾਂ ਦਾ ਸਿਰ ਪਿਆ ਖਾਵੇ, ਅਸੀਂ ਤੇ ਪੈਸਾ ਕਮਾਉਣਾ। ਸਾਹਿਬ, ਅੱਜ ਦੀ ਤਰੀਕ ਦੇ ਵਿੱਚ ਸੂਰਤ ਹਾਲ ਇਹ ਹੈ ਕਿ ਇਹਨਾਂ ਨੇ 1200 ਕਰੋੜ ਰੁਪਈਆ, ਯਾਨੀ ਮੋਦੀ ਸਰਕਾਰ 1200 ਕਰੋੜ ਰੁਪਈਆ ਇਹਨਾਂ ਕੰਪਨੀਆਂ ਤੋਂ ਕਮਾ ਰਹੀ ਹੈ ਇੱਕ ਮਹੀਨੇ ਦਾ। ਓਵਰਆਲ ਲਾ ਲੋਗੇ ਤਾਂ 14,400 ਕਰੋੜ ਬਣ ਗਿਆ ਇੱਕ ਸਾਲ ਦਾ। ਤਾਂ ਫਿਰ ਉਹ ਕਿਉਂ ਬੰਦ ਕਰਾਉਣਗੇ ਸਾਹਿਬ? ਹੁਣ ਕਾਨੂੰਨਨ ਜੇ ਤੁਸੀਂ ਦੇਖੋਗੇ ਤਾਂ ਇੰਡੀਆ ਦੇ ਵਿੱਚ ਕੀ ਹੈ ਕਿ ਜੋ ਬੈਟਿੰਗ ਜਿਸ ਨੂੰ ਆਪਾਂ ਕਹਿੰਦੇ, ਸ਼ਰਤਬਾਜ਼ੀ ਕਹਿ ਲਓ, ਜਿਵੇਂ ਘੋੜੇ ਭੱਜ ਰਹੇ ਦੋ, ਉਹਦੇ ਤੇ ਸ਼ਰਤ ਲਾਉਣੀ ਹੈ ਜਾਂ ਇਸ ਤਰ੍ਹਾਂ ਦੀ, ਮਤਲਬ ਕਿ ਜਿਹੜੀ ਕੋਈ ਗੇਮਿੰਗ ਹੈ, ਉਹ ਸਾਰੀ ਚੀਜ਼ ਜਿਹੜੀ ਆ ਬੈਨ ਆ। ਤੇ ਜਿਹੜੀ ਗੈਂਬਲਿੰਗ ਹੈ, ਜੂਏਬਾਜ਼ੀ ਹੈ ਜਿਹੜੀ, ਉਹ ਕੁਝ ਸਟੇਟਾਂ 'ਚ ਬੈਨ ਹੈ, ਕੁਝ ਸਟੇਟਾਂ 'ਚ ਖੁੱਲ੍ਹੀ ਹੈ। ਸਾਡੇ ਇੱਥੇ ਤਾਸ਼ ਵਾਲਿਆਂ ਨੂੰ ਵੀ ਚੁੱਕ ਲੈਂਦੇ ਆ, ਪਰ ਉਹ ਮੋਬਾਈਲ ਤੇ ਟੀਮ ਬਣਾ ਲਵੇ ਤਾਂ ਉਹਦੇ ਬਾਬਤ ਸਾਡੀ ਜਿਹੜੀ ਨਿਆਂ ਪ੍ਰਣਾਲੀ ਆ, ਉਹ ਕਹਿੰਦੀ ਆ ਕਿ ਦੇਖੋ ਜੀ, ਗੱਲ ਇਹ ਆ ਕਿ ਗੇਮ ਆਫ ਸਕਿੱਲ ਹੈ ਇਹ ਤਾਂ।
ਇਹ ਗੇਮ ਆਫ ਸਕਿੱਲ ਹੈ, ਇਹ ਗੇਮ ਆਫ ਚਾਂਸ ਨਹੀਂ ਹੈ। ਗੇਮ ਆਫ ਚਾਂਸ ਨੂੰ ਤਾਂ ਅਸੀਂ ਨੋ ਕਹਾਂਗੇ, ਗੇਮ ਆਫ ਸਕਿੱਲ ਨੂੰ ਥੋੜੀ ਅਸੀਂ ਰੋਕ ਸਕਦੇ ਹਾਂ। ਇਹ ਤੇ ਕਮਾਲ ਦੀ ਗੱਲ ਆ। ਹੁਣ ਮਤਲਬ ਕਿ ਇਸੇ ਤਰ੍ਹਾਂ ਹੁਣ ਕਦੇ-ਕਦੇ ਸਵਾਲ ਇਹ ਉੱਠਦਾ ਹੈ ਕਿ ਇਸ ਨੂੰ ਜੇ ਬੈਨ ਕੀਤਾ ਜਾਂਦਾ ਹੈ ਤਾਂ ਫਿਰ ਉਹਦਾ ਅਸਰ ਕਿਸ ਤਰ੍ਹਾਂ ਦਾ? ਤੇਲੰਗਾਨਾ ਨੇ ਕਿਹਾ ਕਿ ਅਸੀਂ ਤੇ ਪੂਰਨ ਤੌਰ ਤੇ ਇਹਨੂੰ ਬੰਦ ਰੱਖਾਂਗੇ, ਪਰ ਹੋ ਕੀ ਰਿਹਾ ਕਿ ਉਹ ਦੂਜੀਆਂ ਸਟੇਟਾਂ 'ਚ ਵੜ ਕੇ ਉਹਨਾਂ ਦੇ ਲੋਕ ਜਾ ਕੇ ਇਸ ਤਰ੍ਹਾਂ ਦਾ ਭੁੱਸ ਪੂਰਾ ਕਰ ਰਹੇ ਆ। ਪਰ ਐਟਲੀਸਟ ਘੱਟੋ ਘੱਟ ਕੋਈ ਰੈਗੂਲੇਸ਼ਨ ਤਾਂ ਹੋਵੇ ਸਭ। ਇੱਥੇ ਇਹ ਨਹੀਂ ਪਤਾ ਲੱਗਦਾ ਕਿ ਕਿੰਨਾ ਬੰਦਾ ਇੱਕੋ ਵੇਲੇ ਖੇਡ ਰਿਹਾ। ਰਾਤ ਨੂੰ 12 ਵਜੇ ਦੇਖ ਲਓ, 1 ਵਜੇ ਦੇਖ ਲਓ, 2 ਵਜੇ ਦੇਖ ਲਓ, ਰੰਮੀ ਪੋਕਰ ਚੱਲੀ ਜਾਂਦੀ, ਚੱਲੀ ਜਾਂਦੀ। ਕਦੇ ਕਦੇ ਤੇ ਸਵਾਲ ਇਹ ਖੜਾ ਹੁੰਦਾ ਹੈ ਕਿ ਸਾਹਮਣੇ ਉਹ ਖੇਡ ਕੌਣ ਰਿਹਾ ਹੈ? ਕੋਈ ਜੋ ਆਟੋਮੇਟ ਪਲੇਅਰ ਖੇਡ ਰਿਹਾ ਹੈ ਜਾਂ ਵਾਕਿਆ ਕੋਈ ਬੰਦਾ ਖੇਡ ਰਿਹਾ ਬੰਦੇ ਨਾਲ? ਬਹੁਤ ਜ਼ਬਰਦਸਤ ਕਹਿ ਲਓ ਕਿ ਇਹਦੇ ਵਿੱਚ ਝੋਲ ਨਜ਼ਰ ਆਉਂਦੇ ਆ। ਡ੍ਰੀਮ 11 ਤੇ ਕਰੋੜਾਂ ਲੋਕ ਟੀਮ ਬਣਾਉਂਦੇ ਆ, ਲੱਖਾਂ ਲੋਕ ਟੀਮ ਬਣਾਉਂਦੇ ਆ। ਹੁਣ ਵਾਕਿਆ ਜਦੋਂ ਤੁਸੀਂ ਆਪਣੀ ਟੀਮ ਨੂੰ ਦੇਖੋਗੇ, ਮੱਥਾ ਫੜ ਕੇ ਦੇਖਦੇ ਹੋ ਤੁਸੀਂ ਕਿ ਆਹ ਕੀ ਹੋ ਗਿਆ ਯਾਰ, ਮੇਰੀ ਟੀਮ 'ਚ ਕੀ ਨੁਕਸ ਆ? ਕੀ ਪਾਰਦਰਸ਼ਤਾ ਦੇ ਨਾਲ ਸਭ ਕੁਝ ਹੋ ਰਿਹਾ? ਮਤਲਬ ਕਿ ਹੁਣ ਇਹ ਵੀ ਯਕੀਨੀ ਨਹੀਂ ਹੈ ਕਿ ਕੋਈ ਨਾਬਾਲਗ, ਹੁਣ ਦੇਖੋ ਫਰਜ਼ ਕਰੋ ਕਿ ਉਹ ਮੋਬਾਈਲ ਚੱਕਿਆ, ਉਹਦੇ ਵਿੱਚ ਹੀ ਸਾਰਾ ਅੱਜ ਕੱਲ ਕ੍ਰੈਡਿਟ ਕਾਰਡ, ਡੈਬਿਟ ਕਾਰਡ, ਸਾਰਾ ਹਿਸਾਬ ਕਿਤਾਬ ਹੁੰਦਾ। ਕੋਈ ਬੱਚਾ 16 ਸਾਲ ਦਾ, 17 ਸਾਲ ਦਾ, ਉਹ ਸਭ ਕੁਝ ਕਰ ਰਿਹਾ। ਤੁਹਾਡੇ ਕੋਲ ਕੀ ਪੈਮਾਨਾ ਹੈ? ਤੁਹਾਡੇ ਕੋਲ ਕੀ ਇਹਦੇ ਤੇ ਚੈੱਕ ਬੈਲੈਂਸ ਹੈ? ਸਭ ਕੁਝ ਉਸੇ ਤਰ੍ਹਾਂ ਹੀ ਦਬੜੂ ਕੁਸੜੂ ਚੱਲੀ ਜਾਂਦਾ, ਚੱਲੀ ਜਾਂਦਾ, ਚੱਲੀ ਜਾਂਦਾ। ਹਾਲਾਂਕਿ ਕੁਝ ਸਟੇਟਾਂ ਦੇ ਵਿੱਚ ਮੈਂ ਜਿਵੇਂ ਕਿਹਾ ਕਿ ਗੈਂਬਲਿੰਗ ਜਿਹੜੀ ਹੈ ਪਾਬੰਦ ਹੈ। ਜੇ ਤੁਸੀਂ ਲਾਟਰੀ ਦੇਖੋਗੇ, ਵੈਸੇ ਤੇ ਲਾਟਰੀ ਵੀ ਤੇ ਜਿਹੜੀ ਹੈ ਉਹ ਕਹਿ ਲਓ ਕਿ ਗੇਮ ਆਫ ਚਾਂਸ ਹੀ ਹੈ ਨਾ। ਤਾਂ ਇਹ 16 ਸਟੇਟਾਂ ਦੇ ਵਿੱਚ ਜੇ ਤੁਸੀਂ ਇਸ ਨੂੰ ਦੇਖੋਗੇ ਨਾ, ਇਹ 16 ਸਟੇਟਾਂ 'ਚ ਚੱਲਦੀ ਹੈ। ਕੁਝ ਸਟੇਟਾਂ ਨੇ ਇਸ ਨੂੰ ਵੀ ਰੋਕਿਆ ਹੋਇਆ ਹੈ। ਪੰਜਾਬ ਦੇ ਵਿੱਚ ਚੱਲਦੀ ਹੈ ਨਾ, ਤੁਹਾਨੂੰ ਪਤਾ ਫਲਾਣੀ ਨਾਗਾਲੈਂਡ ਸਰਕਾਰ ਦੀ ਆ ਗਈ ਜੀ, ਪਹਿਲਾਂ ਆਪਣੀ ਵੀ ਹੁੰਦੀ ਸੀਗੀ। ਤਾਂ ਮਤਲਬ ਕਿ ਇਹ ਸਾਰਾ ਹਿਸਾਬ ਕਿਤਾਬ ਹੈ ਕਿ ਪੰਜਾਬ ਦੇ ਵਿੱਚ ਤੇ ਕਦੇ ਇਹ ਮੁੱਦਾ ਹੀ ਨਹੀਂ ਉੱਠਿਆ, ਜਦ ਕਿ ਟੱਬਰਾਂ ਦੇ ਟੱਬਰ ਉਜੜ ਰਹੇ। ਦੋ ਮਿਸਾਲਾਂ ਮੈਂ ਤੁਹਾਨੂੰ ਤਗੜੀਆਂ 2024 ਦੀਆਂ ਦੇ ਦਿੱਤੀਆਂ ਨੇ। ਡੇਲੀ ਕਿੰਨੇ ਬਰਬਾਦ ਹੁੰਦੇ। ਹੁਣ ਇਹਦੇ 'ਚ ਕੋਈ ਹਿਸਾਬ ਕਿਤਾਬ ਨਹੀਂ ਕਿਹੜਾ ਕਿੰਨੀ ਉਮਰ ਦਾ ਖੇਡ ਰਿਹਾ, ਕਿੰਨੇ ਕਿੰਨਾ ਪੈਸਾ ਗਵਾ ਦਿੱਤਾ। ਇਹਨੂੰ ਘੱਟੋ ਘੱਟ ਰੈਗੂਲੇਟ ਹੀ ਕਰ ਦਿਓ, ਰੱਬ ਦਾ ਵਾਸਤਾ, ਕਿ ਜੇ ਕਿਸੇ ਬੰਦੇ ਨੇ ਯਕਦਮ 5000 ਰੁਪਏ ਲਾ ਦਿੱਤਾ, ਉਹ ਹਾਰ ਗਿਆ, ਤਾਂ ਉਹਨੂੰ ਉਸੇ ਟਾਈਮ ਹੋਰ ਪੈਸਾ ਲਾਉਣ ਤੋਂ ਰੋਕਿਆ ਜਾਵੇ। ਕੋਈ ਇਸ ਤਰ੍ਹਾਂ ਦਾ ਪ੍ਰਬੰਧ ਤੇ ਕਰੋ ਨਾ ਸਾਹਿਬ। ਤਾਂ ਇਹ ਪੈਸਾ ਬਣਾ ਰਹੇ ਆ, ਪੈਸਾ ਖਾ ਰਹੇ ਆ, ਉਹ ਪੈਸਾ ਮਤਲਬ ਕਿ ਚਾੜੀ ਜਾਂਦੇ ਆ, ਜੁਡੀਸ਼ਰੀ 'ਚ ਵੀ ਜਾਂਦਾ, ਸਾਰੇ ਪਾਸੇ ਉਹਨਾਂ ਦਾ ਪੈਸਾ ਜਿਹੜਾ ਖਰਚ ਹੁੰਦਾ, ਤਾਂ ਉਹ ਮੋਟੀ ਕਮਾਈ ਕਰ ਰਹੇ ਆ, ਕਿਉਂਕਿ ਨੰਬਰ ਆਫ ਯੂਜ਼ਰਸ ਤੁਸੀਂ ਦੇਖੋ ਕਿ ਇੰਨੇ ਜ਼ਿਆਦਾ ਹੈ ਕਿ ਉਹਨਾਂ ਦੀ ਕਮਾਈ ਇੱਥੋਂ ਅਥਾਹ ਹੈ।
ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਬਾਜ਼ਾਰ ਹੋਰ ਵੀ ਖੁੱਲ੍ਹ ਰਿਹਾ ਸਰ। ਮੈਂ ਇੱਕ ਮਨੋਰੋਗਾਂ ਦੇ ਮਾਹਰ ਨੇ ਬਹੁਤ ਤਗੜੇ ਪੰਕਜ ਜੀ, ਉਹਨਾਂ ਨੂੰ ਪੜ੍ਹ ਰਿਹਾ ਸੀਗਾ। ਉਹ ਕਹਿੰਦੇ ਕਿ ਮੇਰੇ ਕੋਲ 40 ਕੇਸ ਡੇਲੀ ਆ ਰਹੇ ਆ ਸਾਹਿਬ, 40 ਕੇਸ। ਆਦਤ ਪੈ ਰਹੀ ਆ। ਜਿੱਦਾਂ ਕਿਸੇ ਨੂੰ ਨਸ਼ੇ ਦੀ ਆਦਤ ਪੈ ਗਈ, ਜਿਵੇਂ ਕਿਸੇ ਨੂੰ ਹੋਰ ਠਰਕਬਾਜ਼ੀ ਦਾ ਵੀ ਕਈ ਵਾਰ ਤੁਹਾਨੂੰ ਪਤਾ ਹੀ ਹੈ, ਇਹ ਵੀ ਕੰਮ ਬੜਾ ਮਾੜਾ, ਇਸ ਤਰ੍ਹਾਂ ਦੀ ਆਦਤ ਲੱਗ ਜਾਂਦੀ ਹੈ, ਪੋਰਨੋਗ੍ਰਾਫੀ ਦੀ ਆਦਤ ਲੱਗ ਜਾਂਦੀ ਹੈ। ਉਸੇ ਤਰ੍ਹਾਂ ਆ ਜਿਹੜੀ ਆਨਲਾਈਨ ਗੇਮਿੰਗ ਦੀ ਜਿਹੜੀ ਚੱਕਰਬਾਜ਼ੀ ਹੈ ਨਾ, ਕਹਿੰਦੇ ਇਹਦੀ ਲੱਤ ਲੱਗ ਰਹੀ ਹੈ, ਲੱਤ ਲੱਗ ਗਈ ਮੋਹਿ ਲੱਤ ਲੱਗ ਗਈ। ਤਾਂ ਐਸੀ ਕਹਿ ਲਓ ਕਿ ਸੂਰਤ ਹਾਲ ਹੈ ਸਭ। ਤੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਕਿ ਬਾਈ ਇਸ ਚੱਕਰ 'ਚ ਨਾ ਪਾਓ, ਇਹਦੇ ਤੇ ਬਹੁਤ ਵੱਡਾ ਭੰਬਲ ਭੂਸਾ ਹੈ। ਇਹ ਤੁਹਾਨੂੰ ਲੁੱਟਣ ਵਾਸਤੇ ਉੱਥੇ ਪਤਾ ਨਹੀਂ ਕਿਸ ਤਰ੍ਹਾਂ ਦਾ ਤੰਤਰ ਵਿਕਸਿਤ ਕਰੀ ਬੈਠੇ ਆ, ਕਿਸ ਤਰ੍ਹਾਂ ਉਹ ਤੁਹਾਡੇ ਨਾਲ ਕੌਣ ਖੇਡ ਰਿਹਾ ਹੈ, ਕਿਹੜੇ ਬੋਟ ਬਾਟ ਵਗੈਰਾ ਜਿਹੜੇ ਹੁੰਦੇ ਆ, ਕਿ ਉਹ ਹੀ ਖੇਡੀ ਜਾ ਰਹੇ ਆ। ਸੋ ਰੱਬ ਦਾ ਵਾਸਤਾ ਇੱਧਰ ਨਾ ਜਾਓ, ਨਾ ਜਾਓ। ਇਹਦੇ ਨਾਲੋਂ ਤੇ ਚੰਗਾ ਯਾਰ ਤੁਸੀਂ ਹੋਰ ਇਨਵੈਸਟਮੈਂਟ ਦਾ ਕੋਈ ਜ਼ਰੀਆ ਦੇਖੋ ਜਿੱਥੋਂ ਅੱਛੇ ਰਿਟਰਨ ਮਿਲ ਜਾਣ। ਬਾਜ਼ਾਰ ਨੂੰ ਸਮਝ ਲਓ, ਸ਼ੇਅਰ ਬਾਜ਼ਾਰ ਨੂੰ ਸਮਝ ਲਓ, ਉੱਥੇ ਕੋਈ ਦੋ ਪੈਸੇ ਲਾ ਲਓ। ਆਹ ਕੰਮ ਨਾ ਕਰੋ, ਨਾ ਕਰੋ, ਰੱਬ ਦਾ ਵਾਸਤਾ। ਵੀਡੀਓ ਬਣਾਉਣ ਦਾ ਮਕਸਦ ਆਪਣਾ ਹਮੇਸ਼ਾ ਇਹ ਹੁੰਦਾ ਕਿ ਪੰਜਾਬੀ ਲੋਕਾਂ ਨੂੰ ਯਾਰ ਅਸੀਂ ਵੱਖਰੇ ਦ੍ਰਿਸ਼ਟੀਕੋਣ ਤੋਂ, ਵੱਖਰੇ ਕੋਣ ਤੋਂ ਇੱਕ ਜਾਣਕਾਰੀ ਮੁਹੱਈਆ ਕਰਵਾਈਏ ਤਾਂ ਕਿ ਇਹ ਮੁੱਦਾ ਜਿਹੜਾ ਪਬਲਿਕ ਦੇ ਡਿਸਕੋਰਸ ਦਾ ਹਿੱਸਾ ਬਣੇ। ਮੈਂ ਤੁਹਾਨੂੰ ਕੁਝ ਘਟਨਾਵਾਂ, ਕੁਝ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਛੋਟੇ ਵੀਡੀਓ 'ਚ ਦੱਸਣ ਦਾ ਯਤਨ ਕੀਤਾ। ਬਹੁਤ ਲੰਬਾ ਵੀਡੀਓ ਇਸ ਕਰਕੇ ਨਹੀਂ ਬਣਾਈਦਾ ਕਿਉਂਕਿ ਪੰਜਾਬੀ ਅੱਜ ਕੱਲ੍ਹ ਖਫਾ ਹੋ ਜਾਂਦੇ ਆ ਲੰਬੀ ਵੀਡੀਓ ਦੇਖ ਕੇ। ਸੋ ਇਹ ਵੀਡੀਓ ਇਸੇ ਕਰਕੇ ਇੱਕ ਜਾਗਰੂਕਤਾ ਵਾਸਤੇ ਬਣਾਇਆ ਸਭ ਕਿ ਬਾਈ ਜੇ ਕੋਈ ਤੁਹਾਡਾ ਆਪਣਾ ਇਸ ਲੱਤ ਦਾ ਸ਼ਿਕਾਰ ਹੋ ਚੁੱਕਾ ਹੈ ਤਾਂ ਫਿਰ ਤੁਹਾਨੂੰ ਕਾਉਂਸਲਿੰਗ ਉਹਦੀ ਕਰਵਾ ਦੇਣੀ ਚਾਹੀਦੀ ਹੈ ਜਾਂ ਖੁਦ ਉਹਨੂੰ ਸਮਝਾ ਦੇਣਾ ਚਾਹੀਦਾ। ਤਾਂ ਇਹ ਜਿਹੜੀ ਜੂਏਬਾਜ਼ੀ ਆ, ਸ਼ਰਤਬਾਜ਼ੀ ਆ, ਇਹ ਇੰਡੀਅਨ ਲੋਕਾਂ ਦਾ ਇੰਨਾ ਪੈਸਾ, ਇੰਨਾ ਪੈਸਾ ਖਿੱਚ ਰਹੀ ਆ ਕਿ ਆਉਣ ਵਾਲੇ ਕੁਝ ਸਾਲਾਂ ਤੱਕ ਜਿਹੜਾ ਇਹਨਾਂ ਦਾ ਕਹਿ ਲਓ ਕਿ ਟਰਨਓਵਰ ਹੋਏਗਾ ਨਾ ਸਭ, ਉਹ 5 ਤੋਂ 7 ਲੱਖ ਕਰੋੜ ਤੱਕ ਵੀ ਪਹੁੰਚੇਗਾ। ਤਾਂ ਤੁਸੀਂ ਦੇਖੋ, ਕੋਈ ਮਜ਼ਦੂਰ ਹੋਏਗਾ ਉਹਦੇ 'ਚ, ਕੋਈ ਛੋਟਾ ਕਾਰੋਬਾਰੀ ਹੋਏਗਾ, ਉਹ ਉਜੜੀ ਜਾ ਰਹੇ ਆ, ਉਜੜੀ ਜਾ ਰਹੇ। ਉਹ ਸਾਡੇ ਕਦੇ ਆ ਗਿਆ ਦਾਦਾ ਆ ਗਿਆ, ਕਦੇ ਸ਼ਾਹਰੁਖ ਖਾਨ ਆ ਗਿਆ, ਇਹਨਾਂ ਨੇ ਵੀ ਥੌ ਛੱਡਿਆ, ਇਹਨਾਂ ਦੀ ਵੀ ਭੁੱਖ ਮਿਟਦੀ ਨਹੀਂ ਹੈ। ਤਾਂ ਇੱਕ ਬੰਦੇ ਨੂੰ ਤੇ ਮੈਂ ਇਹ ਦੇਖ ਰਿਹਾ ਸੀਗਾ ਜਿਹੜਾ ਕਿ ਖੁਦ ਕੁਰਲਾ ਰਿਹਾ ਸੀਗਾ, ਉਹਦਾ ਵੀ ਸ਼ਾਇਦ 95 ਲੱਖ ਰੁਪਈਆ ਗਿਆ। ਉਹ ਕਹਿ ਰਿਹਾ ਸੀਗਾ ਕਿ ਮੈਂ ਇਸ ਵੱਲ ਇਸ ਕਰਕੇ ਝੁਕਾਅ ਹੋਇਆ ਕਿਉਂਕਿ ਜਿਸ ਨੂੰ ਮੈਂ ਪਸੰਦ ਕਰਦਾ ਸੀ ਉਹ ਚਿਹਰਾ ਇਹਦੀ ਐਡ ਕਰ ਰਿਹਾ ਸੀਗਾ। ਤਾਂ ਇਹ ਬਹੁਤ ਖਤਰਨਾਕ ਗਲੀ ਹੈ ਦੋਸਤੋ, ਇਸ ਗਲੀ ਵਿੱਚ ਵੜਨ ਤੋਂ ਗੁਰੇਜ਼ ਕਰੋ। ਸ਼ਾਰਟਕਟ ਜਿਹੜਾ ਹੁੰਦਾ ਹੈ ਨਾ, ਸ਼ਾਰਟਕਟ ਸਾਹਿਬ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਲਿਫਟ ਵਾਲਾ ਕੰਮ ਆ, ਤੇ ਜਿਹੜੇ ਪੌੜੀਆਂ ਤੋਂ ਚੜ੍ਹ ਕੇ ਤਾਂਹ ਤੱਕ ਜਾਂਦੇ ਆ ਨਾ, ਜੇ ਡਿੱਗ ਪੈਂਦੇ ਆ ਤੇ ਫੇਰ ਵਾਪਸ ਪੌੜੀਆਂ ਚੜ੍ਹਨ ਦਾ ਉਹਨਾਂ ਦਾ ਕੋਲ ਤਜਰਬਾ ਹੁੰਦਾ ਨਾ ਜਿਹੜਾ, ਉਹ ਉਹਨਾਂ ਨੂੰ ਤਾਂਹ ਲੈ ਜਾਂਦਾ। ਤੇ ਜਿਹੜਾ ਲਿਫਟ ਦਾ ਗਿੱਝਿਆ ਹੋਵੇ ਨਾ, ਸ਼ਾਰਟਕਟ ਦਾ ਗਿੱਝਿਆ ਹੋਵੇ, ਕਈ ਵਾਰ ਉਹ ਜਾਂਦਾ ਭੱਜ ਕੇ ਤੇ ਲਿਫਟ ਦੀ ਅੱਗਿਓਂ ਲਾਈਟ ਨਹੀਂ ਹੁੰਦੀ, ਜਾਂ ਕਈ ਵਾਰ ਤੇ ਲਿਫਟ ਇਹ ਆ ਕਿ ਵਿੱਚ ਵਿਚਾਲੇ ਵੀ ਰੱਖ ਦਿੰਦੀ ਆ, ਕਈ ਵਾਰੀ ਲਿਫਟ ਔਂਤਰੀ ਉੱਤੋਂ ਟੁੱਟ ਜਾਵੇ ਤੇ ਉਤਾਂਹ ਨੂੰ ਭੇਜ ਦਿੰਦੀ ਆ। ਸੋ ਬਚ ਕੇ ਮੋੜ ਤੋਂ, ਸ਼ਾਰਟਕਟ ਨਾ ਮਾਰੋ, ਨਾ ਮਾਰੋ, ਨਾ ਉਜੜੋ। ਜੇ ਕਿਸੇ ਨੂੰ ਭਾਈ ਇਹ ਜਾਗਰੂਕ ਕਾਲ ਚੰਗੀ ਲੱਗੀ ਹੋਵੇ ਤੇ ਸ਼ੇਅਰ ਕਰ ਦੇਣਾ, ਨਹੀਂ ਤਾਂ ਕੋਈ ਗੱਲ ਨਹੀਂ ਹੈ, ਬਰਾਏ ਕਰਮ, ਬਰਾਏ ਮਿਹਰਬਾਨੀ, ਕੋਈ ਗੱਲ ਨਹੀਂ ਹੈ। ਉਹ ਤੁਸੀਂ ਦੇਖੀ ਆ ਵੀਡੀਓ, ਉਹਦੇ ਲਈ ਤੁਹਾਡਾ ਸ਼ੁਕਰੀਆ, ਧੰਨਵਾਦ। ਅਗਲੀ ਵਾਰ ਫੇਰ ਮਿਲਦੇ ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।